ਯੁੱਧ ਨਸ਼ਿਆਂ ਵਿਰੁੱਧ ਸ਼੍ਰੀ ਅਰਵਿੰਦ ਕੇਜਰੀਵਾਲ, ਸਾਡੇ ਨੈਸ਼ਨਲ ਕਨਵੀਨਰ ਆਮ ਆਦਮੀ ਪਾਰਟੀ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ, ਉਹਨਾਂ ਵੱਲੋਂ ਚਲਾਈ ਗਈ ਹੈ। ਤੁਸੀਂ ਸਾਰੇ ਕਵਰੇਜ ਕਰਨ ਆਏ ਜੇ, ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਤੇ ਇਹ ਜਿਹੜੀ ਮੁਹਿੰਮ ਚਲਾਈ ਗਈ ਆ, ਉਹਦੇ ਤਹਿਤ ਨਵੀਂ ਪਾਲਿਸੀ ਸਾਡੇ ਜੇਲ੍ਹ ਡਿਪਾਰਟਮੈਂਟ ਦੇ ਵਿੱਚ ਵੀ ਲੈ ਕੇ ਆਂਦੀ ਗਈ ਆ। ਅੱਗੇ ਅਸੀਂ ਕੋਈ ਜੇ ਖੁੰਖਾਰ ਕੈਦੀ ਆ ਜਾਂ ਕੋਈ ਸਮਗਲਰ ਆ ਜਾਂ ਅੱਤਵਾਦੀ ਗਤੀਵਿਧੀਆਂ ਨਾਲ ਸੰਬੰਧਿਤ ਆ ਜਾਂ ਗੈਂਗਸਟਰ ਆ, ਅਸੀਂ ਉਹਨੂੰ ਦੂਜੀ ਸਟੇਟ 'ਚ ਨਹੀਂ ਹਾਂ, ਦੂਜੀ ਜੇਲ੍ਹ 'ਚ, ਦੂਜੀ ਸਟੇਟ 'ਚ ਨਹੀਂ ਸੀ ਭੇਜ ਸਕਦੇ। ਹੁਣ ਵਿਧਾਨ ਸਭਾ ਦੇ ਵਿੱਚ ਬਿੱਲ ਪੇਸ਼ ਕੀਤਾ ਗਿਆ ਆ ਤੇ ਉਹ ਕੇਂਦਰ ਸਰਕਾਰ ਤੋਂ ਮਨਜ਼ੂਰ ਕਰਵਾ ਕੇ ਅਸੀਂ ਜੇ ਕੋਈ ਗੈਂਗਸਟਰ ਆ ਜਾਂ ਕੋਈ ਵੱਡਾ ਸਮਗਲਰ ਆ ਜਾਂ ਕੋਈ ਅੱਤਵਾਦੀ ਗਤੀਵਿਧੀਆਂ ਨਾਲ ਸੰਬੰਧਿਤ ਆ, ਖੁੰਖਾਰ ਕੈਦੀ ਆ, ਉਹਨੂੰ ਅਸੀਂ ਕਿਸੇ ਹੋਰ ਸਟੇਟ 'ਚ ਵੀ ਭੇਜ ਸਕਦੇ ਹਾਂ। ਤੇ ਜੇ ਕੋਈ ਅਚਨਚੇਤ, ਜਿਵੇਂ ਰੱਬ ਨਾ ਕਰੇ, ਕੋਈ ਐਮਪੀ ਜਾਂ ਯੂਪੀ ਜਾਂ ਬਿਹਾਰ ਦੇ ਵਿੱਚ ਗਿਆ, ਉੱਥੇ ਕਿਸੇ ਤੋਂ, ਸਾਡੇ ਪੰਜਾਬੀ ਤੋਂ ਕੋਈ ਨਿੱਕਾ ਮੋਟਾ ਐਕਸੀਡੈਂਟ ਹੋ ਗਿਆ ਤੇ ਉਹਦੇ ਤੇ ਉੱਥੇ ਕੇਸ ਪੈ ਗਿਆ, ਤੇ ਉਹ ਕਈ ਵਾਰ ਪਿੱਛੇ ਕੋਈ ਜ਼ਮਾਨਤ ਕਰਾਉਣ ਵਾਲਾ ਉੱਥੋਂ ਦਾ ਨਹੀਂ ਲੱਭਦਾ ਜਾਂ ਕੋਈ ਉੱਥੇ ਮੁਲਾਕਾਤ ਕਰਨੀ ਵੀ ਔਖੀ ਹੋ ਜਾਂਦੀ ਸੀ ਜੇ ਕੋਈ ਦੂਜੀ ਸਟੇਟ 'ਚ ਫਸ ਜਾਂਦਾ ਹੈ। ਉਹ ਵੀ ਤਰਸ ਦੇ ਆਧਾਰ ਤੇ ਵਿਚਾਰ ਕੇ ਉਹੋ ਜਿਹੇ ਬੰਦੇ ਨੂੰ ਵੀ ਅਸੀਂ ਦੂਜੀ ਸਟੇਟ ਤੋਂ ਇੱਥੇ ਪੰਜਾਬ ਲਿਆਉਣ 'ਚ ਸਹਾਈ ਹੋਵਾਂਗੇ ਉਸ ਪਰਿਵਾਰ ਲਈ। ਇਹ ਬੜੀ ਵਧੀਆ ਇਹਦੇ ਨਾਲ ਮੈਸੇਜ ਵੀ ਜਾਊ ਤੇ ਜਿਹੜੇ ਵੱਡੇ ਵੱਡੇ ਸਮਗਲਰ ਆ ਨਾ, ਉਹਨਾਂ ਨੂੰ, ਗੈਂਗਸਟਰਾਂ ਨੂੰ, ਸਾਰਿਆਂ ਨੂੰ ਪਤਾ ਲੱਗ ਜੂ ਵੀ ਜੇ ਅਸੀਂ ਇਹ ਗੰਦੇ ਕਾਰੋਬਾਰ ਤੋਂ, ਜ਼ਹਿਰ ਦੇ ਕਾਰੋਬਾਰ ਤੋਂ ਨਾ ਹਟੇ ਤੇ ਸਾਡੇ ਤੇ ਵੱਡੀਆਂ ਕਾਰਵਾਈਆਂ ਵੀ ਹੋਣਗੀਆਂ, ਸਾਡੇ ਘਰ ਵੀ ਢਹਿਣਗੇ, ਸਾਡੀਆਂ ਪ੍ਰਾਪਰਟੀਆਂ ਵੀ ਫਰੀਜ਼ ਹੋਣਗੀਆਂ, ਸਾਡੀ ਪ੍ਰਾਪਰਟੀ ਕੇਸਾਂ ਦੇ ਵਿੱਚ ਅਟੈਚ ਵੀ ਹੋਊਗੀ ਤੇ ਬਾਅਦ 'ਚ ਜੇਲ੍ਹ 'ਚ ਜਾ ਕੇ ਸਾਨੂੰ ਘਰ ਤੋਂ ਹੋ ਸਕਦਾ ਪੱਚੀ ਸੌ ਕਿਲੋਮੀਟਰ, ਚੌਵੀ ਸੌ ਕਿਲੋਮੀਟਰ ਦੂਰ ਕਿਸੇ ਹੋਰ ਸਟੇਟ ਦੀ ਜੇਲ੍ਹ ਦੇ ਵਿੱਚ ਜਾਣਾ ਪਵੇ। ਇਹਦੇ ਨਾਲ ਜਿਹੜੇ ਸਮਾਜ ਵਿਰੋਧੀ ਅਨਸਰ ਨੇ, ਉਹਨਾਂ ਤੇ ਤੇ ਪੂਰਾ ਸਕੰਜਾ ਕੱਸਿਆ ਜਾਊ ਤੇ ਆਮ ਲੋਕਾਂ ਲਈ ਵਧੀਆ ਇਹ ਮੈਸੇਜ ਜਾਊਗਾ। ਤੇ ਨਾਲ ਜਿਹੜੇ ਲੋਕ ਇਹ ਕੰਮ ਕਰਦੇ ਆ, ਜ਼ਹਿਰ ਦਾ ਕਾਰੋਬਾਰ ਕਰਦੇ ਆ, ਨੱਬੇ ਪਰਸੈਂਟ ਲੋਕਾਂ ਦੇ ਤੇ ਪੰਜਾਬ ਦੇ ਵਿੱਚ ਘਰਾਂ ਨੂੰ ਜੰਦਰੇ ਵੱਜੇ ਆ। ਜਿਹੜੇ ਸਮਗਲਰ ਨੇ ਜਾਂ ਜਿਹੜੇ ਗੈਂਗਸਟਰ ਨੇ, ਉਹਨਾਂ ਦੇ ਨੱਬੇ ਪਰਸੈਂਟ ਲੋਕ ਘਰਾਂ ਨੂੰ ਜੰਦਰੇ ਮਾਰ ਕੇ ਜਾਂ ਆਪਦੇ ਰਿਸ਼ਤੇਦਾਰਾਂ ਕੋਲ ਜਾਂ ਦੂਜਿਆਂ ਸ਼ਹਿਰਾਂ ਜਾਂ ਦੂਜਿਆਂ ਸੂਬਿਆਂ ਦੇ ਵਿੱਚ ਚਲ ਗਏ ਆ। ਤੇ ਨਾਲ ਹੀ ਇਹਨਾਂ ਨੂੰ ਪੰਜਾਬ ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਸਾਡੇ ਵੱਲੋਂ ਇਹ ਨਸੀਹਤ ਆ ਕਿ ਜਾਂ ਤੇ ਜ਼ਹਿਰ ਦਾ ਕਾਰੋਬਾਰ ਛੱਡ ਦਿਓ ਜਾਂ ਪੰਜਾਬ ਛੱਡ ਦਿਓ, ਤੇ ਨਹੀਂ ਤੇ ਤੁਹਾਨੂੰ ਪਰਚੇ ਕਰਕੇ ਸਲਾਖਾਂ ਦੇ ਪਿੱਛੇ ਸੁੱਟਣਾ ਸੁੱਟਣਾ। ਕਾਨੂੰਨ ਜਿਹੜਾ ਜਿਹੜਾ ਕੋਈ ਗਲਤ ਕੰਮ ਕਰੂਗਾ, ਕਾਨੂੰਨ ਉਹਨੂੰ ਕਦੀ ਵੀ ਨਹੀਂ ਬਖਸ਼ੂਗਾ। ਤੇ ਇੱਕ ਕਈ ਜਿਹੜੇ ਗਲਤ ਗਤੀਵਿਧੀਆਂ ਕਰਦੇ ਆ, ਐਨਕਾਊਂਟਰ ਹੁੰਦੇ ਆ, ਤੇ ਨੌਜਵਾਨ ਸਮਝ ਲੈਂਦੇ ਆ ਵੀ ਸ਼ਾਇਦ ਪਤਾ ਨਹੀਂ ਕੋਈ ਗੋਲੀ ਵੱਜੀ ਆ, ਗਿੱਟੇ 'ਚ ਗੋਡੇ 'ਚ ਵੱਜੀ ਆ, ਕੋਈ ਨਹੀਂ ਉਹਨੇ ਬੰਦੇ ਨੇ ਬਚ ਹੀ ਜਾਣਾ। ਵੇਖੋ, ਪੁਲਿਸ ਡਿਪਾਰਟਮੈਂਟ ਦੇ ਵਿੱਚ ਜਿਹੜੇ ਸਾਡੇ ਮੁਲਾਜ਼ਮ ਨੇ ਨਾ, S H O, D S P, sub inspector, A S I, ਇਹ ਸਾਰੇ ਸ਼ੂਟਰ ਨੇ। ਤੇ ਜਿਹੜੀ ਉਹ ਤੁਸੀਂ ਖਬਰ ਸੁਣਦੇ ਹੋ ਨਾ ਵੀ ਗਿੱਟੇ 'ਚ ਗੋਲੀ ਵੱਜ ਗਈ ਜਾਂ ਗੋਡੇ 'ਚ ਗੋਲੀ, ਉਹ ਗਿੱਟੇ 'ਚ ਜਿਹੜੀ ਵੱਜਦੀ ਉਹ ਗਿੱਟਾ ਹੀ ਬਾਹਰ ਹੋ ਜਾਂਦਾ, ਤੇ ਜਿਹੜੀ ਗੋਡੇ 'ਚ ਵੱਜਦੀ ਉਹਦੀ ਬੰਦੇ ਦੀ ਚੱਪਣੀ ਨਿਕਲ ਜਾਂਦੀ, ਸਾਰੀ ਉਮਰ ਲਈ ਬੰਦਾ ਲੂਲਾ ਹੋ ਜਾਂਦਾ, ਲੱਤ ਤੇ ਹੱਥ ਰੱਖ ਕੇ ਹੀ ਸਾਰੀ ਉਮਰ ਤੁਰਨ ਜੋਗਾ ਰਹਿ ਜਾਂਦਾ। ਕਈ ਨੌਜਵਾਨ ਸਾਡੇ ਹਰੀਕੇ ਮਰਡਰ ਹੋਇਆ ਅੱਜ ਤੋਂ ਕੋਈ ਮਹੀਨਾ ਡੇਢ ਮਹੀਨਾ ਪਹਿਲਾਂ, ਫੀਰੀ ਸ਼ਾਹ ਆੜਤੀਏ ਦਾ ਲੜਕਾ ਹੀ ਛੋਟਾ, ਨਾਂ ਹੀ ਮਿੰਟੂ ਉਹਦਾ ਲੜਕੇ ਦਾ, ਤੇ ਉਹਨੂੰ ਦੋ ਛੋਟੀ ਉਮਰ ਦੇ ਨੌਜਵਾਨ ਮਸਾਂ ਹੀ ਹੋਣਗੇ, ਸੋਲਾਂ ਸਤਾਰਾਂ ਅਠਾਰਾਂ ਅਠਾਰਾਂ ਉੱਨੀ ਉੱਨੀ ਸਾਲ ਦੇ ਹੋਣਗੇ, ਉਹਨਾਂ ਨੇ ਆ ਕੇ ਉਹਨਾਂ ਦੇ ਘਰ ਜਾ ਕੇ ਗੋਲੀ ਮਾਰਤੀ ਉਹਨੂੰ, ਉਹਦਾ ਮਰਡਰ ਕਰਤਾ ਮਿੰਟੂ ਦਾ। ਉਹਨੂੰ ਜਦੋਂ ਪਿੱਛਾ ਕੀਤਾ ਗਿਆ ਹਰੀਕੇ ਦੇ ਐਸਐਚਓ ਵੱਲੋਂ, ਸਾਡੇ ਐਸਐਸਪੀ ਆ ਰਾਣਾ ਅਭਿਮਨਿਊ ਜੀ, ਹੁਸ਼ਿਆਰ ਐਸਐਸਪੀ ਨੇ, ਪੂਰੇ ਹਰ ਵੇਲੇ ਸੰਪਰਕ 'ਚ ਰਹਿੰਦੇ ਸਾਰੇ ਐਸਐਚਓ ਨਾਲ, ਸਾਰੇ ਡੀਐਸਪੀ ਜਿੰਨੇ ਵੀ ਸਾਡੀ ਡਿਸਟ੍ਰਿਕਟ ਤਰਨਤਾਰਨ ਦੇ ਵਿੱਚ ਨੇ। ਤੇ ਉਹ ਐਸਐਚਓ ਵੱਲੋਂ ਪਿੱਛਾ ਕੀਤਾ ਗਿਆ ਉਹਨਾਂ ਨੌਜਵਾਨਾਂ ਨੂੰ, ਦੋਵਾਂ ਨੂੰ ਜਦੋਂ ਫੜਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਅੱਗੋਂ ਫਾਇਰਿੰਗ ਕੀਤੀ। ਜਵਾਬੀ ਜਦੋਂ ਪੁਲਿਸ ਵੱਲੋਂ ਫਾਇਰਿੰਗ ਹੋਈ, ਇੱਕ ਦੇ ਗਿੱਟੇ 'ਚ ਗੋਲੀ ਵੱਜੀ, ਇੱਕ ਦੇ ਗੋਡੇ 'ਚ। ਤੇ ਉਹ ਜਦੋਂ ਐਸਐਚਓ ਨੂੰ ਮੈਂ ਪੁੱਛਿਆ, ਮੈਂ ਕਿਹਾ ਜਿਹੜੀ ਵੱਜੀ, ਉਹ ਕਹਿੰਦੇ ਵੀ ਜਿਹਦੇ ਗੋਡੇ 'ਚ ਵੱਜੀ ਉਹਦੀ ਚੱਪਣੀ ਚੂਰ ਚੂਰ ਹੋ ਗਈ ਹੈ, ਜਿਹਦੇ ਗਿੱਟੇ 'ਚ ਵੱਜੀ ਉਹਦਾ ਗਿੱਟਾ ਵੀ ਪੈਰ ਨਾਲੋਂ ਲੱਥਣ ਵਾਲੀ ਗੱਲ ਬਣ ਗਈ ਹੈ। ਤੇ ਜਿਹੜੇ ਜੇਲ੍ਹਾਂ 'ਚ ਬੈਠੇ ਗੈਂਗਸਟਰ ਨਾ, ਉਹ ਪਤਾ ਤੇ ਲੱਗ ਹੀ ਜਾਂਦਾ। ਉਹ ਆਪ ਹੁਣ ਆਪ ਦੇ ਮੂੰਹੋਂ ਕਹਿੰਦੇ ਆ ਵੀ ਆਪਾਂ ਤਰਨ ਤਾਰਨ ਵਾਲੇ ਨਾ ਕੋਈ ਕਾਰਵਾਈ ਕਰਿਓ ਜੇ, ਉਧਰ ਜਿਹੜੀ ਪੁਲਿਸ ਆ ਉਹ ਐਨਕਾਊਂਟਰ ਕਰਦੀ ਆ, ਗੋਡੇ 'ਚ ਤੇ ਗਿੱਟੇ 'ਚ ਗੋਲੀ ਵੱਜਦੀ ਆ ਤੇ ਸਾਰੀ ਉਮਰ ਲਈ ਮੁੜ ਕੇ ਲੱਤ ਤੋਂ ਹੀਣੇ ਹੋਣਾ ਪੈਂਦਾ। ਤੇ ਜਿਹੜੇ ਉਹ ਦੋ ਨੌਜਵਾਨ ਸੀ, ਉਹਨਾਂ ਤੋਂ ਪੁਲਿਸ ਨੇ ਜਦੋਂ ਪੁੱਛਗਿੱਛ ਕੀਤੀ ਨਾ ਵੀ ਤੁਸੀਂ ਇਹਨੂੰ ਬੰਦੇ ਨੂੰ ਜਾਣਦੇ ਹੋ ਜਿਹਦਾ ਮਰਡਰ ਕਰਕੇ ਚੱਲੇ ਜੇ, ਇਹ ਮੈਂ ਨੌਜਵਾਨਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਵੀ ਤੁਸੀਂ ਕਿਸੇ ਦੇ ਪਿੱਛੇ ਲੱਗ ਕੇ ਗਲਤ ਕਾਰਵਾਈ ਨਾ ਕਰੋ। ਜਦੋਂ ਪੁਲਿਸ ਨੇ ਪੁੱਛਿਆ ਵੀ ਤੁਸੀਂ ਜਿਹੜਾ ਮਿੰਟੂ ਆੜਤੀਏ ਦਾ ਮਰਡਰ ਕੀਤਾ ਆ, ਇਹਨੂੰ ਤੁਸੀਂ ਜਾਣਦੇ? ਕਹਿੰਦੇ ਨਹੀਂ, ਅਸੀਂ ਨਹੀਂ ਜਾਣਦੇ, ਅਸੀਂ ਪਹਿਲੀ ਵਾਰ ਵੇਖਿਆ। ਅੰਮ੍ਰਿਤਸਰ ਸਾਈਡ ਤੋਂ ਦੋਵੇਂ ਨੌਜਵਾਨ ਆਏ ਸੀ। ਤੇ ਅਸੀਂ ਸਾਨੂੰ ਇਹ ਫੋਨ ਆਇਆ ਬਾਹਰੋਂ ਵੀ ਤੁਹਾਨੂੰ ਪੰਜ ਲੱਖ ਰੁਪਈਆ ਦੇਵਾਂਗੇ, ਤੇ ਸਾਨੂੰ ਇੱਕ ਵੈਪਨ ਮਿਲ ਗਏ ਤੇ ਨਾਲ ਪਤਾ ਨਹੀਂ ਪੰਜ ਹਜ਼ਾਰ ਕੇ ਦਸ ਹਜ਼ਾਰ ਰੁਪਈਆ ਸਿਰਫ ਮਿਲਿਆ। ਪੰਜ ਦਸ ਹਜ਼ਾਰ ਰੁਪਈਏ ਦੇ ਵਿੱਚ ਉਹਨਾਂ ਬੰਦਿਆਂ ਨੇ ਆ ਕੇ ਤੇ ਬੰਦਾ ਮਾਰਤਾ। ਦੇਣਾ ਮਗਰੋਂ ਕੀ ਹੁੰਦਾ, ਇਹ ਜਿਹੜੇ ਬਾਹਰ ਬੈਠੇ ਗੈਂਗਸਟਰ ਆ ਜਾਂ ਸਮਾਜ ਵਿਰੋਧੀ ਅਨਸਰ ਨੇ, ਉਹ ਵੇਂਹਦੇ ਰਹਿੰਦੇ ਆ, ਜਦੋਂ ਕੋਈ ਗਰਮ ਖਿਆਲਾਂ ਵਾਲੀ ਪੋਸਟ ਪਾਉਂਦਾ ਨਾ ਕੋਈ ਨੌਜਵਾਨ, ਤੇ ਉਹ ਲਾ ਲੈਂਦੇ ਹਿਸਾਬ ਵੀ ਇਹ ਲੋੜਵੰਦ ਪਰਿਵਾਰ ਦਾ ਜੀ ਆ, ਇਹਨੂੰ ਲੋੜ ਆ ਪੈਸਿਆਂ ਦੀ ਤੇ ਗਰਮ ਖਿਆਲੀ ਇਹਨੂੰ ਆਪਾਂ ਯੂਜ਼ ਕਰ ਸਕਦੇ ਆ। ਉਹਦੇ ਦਿਮਾਗ ਨੂੰ ਕਾਬੂ ਕਰਕੇ ਬਾਹਰਲੇ ਬੰਦੇ ਉਹਦੇ ਦਿਮਾਗ ਨੂੰ ਵਾਸ਼ ਕਰਕੇ ਉਹਨੂੰ ਇਹ ਵਿਖਾ ਦੇਣਾ ਵੀ ਤੇਰੀ ਵੱਡੀ ਕੋਠੀ ਪੈ ਜੂ, ਤੇਰੇ ਕੋਲ ਵੱਡੀ ਗੱਡੀ ਆ ਜੂ, ਤੈਨੂੰ ਪੈਸੇ ਹੀ ਪੈਸੇ ਕਰ ਦਾਂਗੇ।
ਇਹ ਉਹਨਾਂ ਨੌਜਵਾਨਾਂ ਦੱਸਿਆ ਵੀ ਸਾਨੂੰ ਇਸ ਤਰੀਕੇ ਨਾਲ ਜਿਹੜੇ ਬਾਹਰੋਂ ਫੋਨ ਆਏ, ਸਾਨੂੰ ਮੈਨੂਪਲੇਟ ਕੀਤਾ ਗਿਆ ਤੇ ਅਸੀਂ ਉਹਦੀਆਂ ਗੱਲਾਂ 'ਚ ਆ ਗਏ ਤੇ ਗੱਲਾਂ 'ਚ ਆ ਕੇ ਸਾਰੀ ਜ਼ਿੰਦਗੀ ਉਹਨਾਂ ਮੁੰਡਿਆਂ ਦੀ ਬਰਬਾਦ ਹੋ ਜਾਣੀ ਆ। ਇੱਕ ਗੋਡੇ ਤੋਂ ਲੱਤ ਆਰੀ ਹੋ ਗਿਆ, ਇੱਕ ਗਿੱਟੇ ਤੋਂ ਪੈਰ ਤੋਂ ਆਰੀ ਹੋ ਗਿਆ, ਸਾਰੀ ਉਮਰ ਲੰਗੇ ਹੋ ਕੇ ਤੁਰਨਾ ਉਹਨਾਂ ਨੇ। ਤੇ ਮੇਰਾ ਨੌਜਵਾਨਾਂ ਨੂੰ ਮੈਸੇਜ ਹੈ, ਕੋਈ ਤੁਹਾਨੂੰ ਸਮਾਜ ਵਿਰੋਧੀ ਅਨਸਰ ਕਰਦਾ ਗਲਤ ਗਤੀਵਿਧੀ ਕਰਨ ਲਈ, ਜਾਂ ਕੋਈ ਕਹਿੰਦਾ ਵੀ ਫਿਰੌਤੀ ਦੇ ਪੈਸੇ ਚੁੱਕ ਲਿਆਓ, ਜਾਂ ਕਿਸੇ ਨੂੰ ਮਰਡਰ ਕਰਨ ਲਈ ਕਹਿੰਦਾ, ਵੇਖੋ ਪੰਜਾਬ ਸਰਕਾਰ ਤੇ ਸਾਡੀ ਪੰਜਾਬ ਪੁਲਿਸ ਉਹ ਹਰ ਵੇਲੇ ਹਰ ਬੰਦੇ ਦੇ ਉੱਤੇ ਨਿਗਾਹ ਬਣਾ ਕੇ ਬੈਠੀ ਆ। ਫੋਨ ਵੀ ਤਕਰੀਬਨ ਟੇਪ ਹੁੰਦੇ, ਜਿਹੜੇ ਬਾਹਰੋਂ ਗੈਂਗਸਟਰ ਸਮਗਲਰ ਫੋਨ ਕਰਦੇ ਆ ਨਾ, ਉਹਨਾਂ ਦੇ ਫੋਨ ਤਕਰੀਬਨ ਟੇਪ ਹੁੰਦੇ ਆ। ਤੇ ਤੁਸੀਂ ਇਹ ਨਾ ਸਮਝਿਓ ਵੀ ਤੁਸੀਂ ਪੁਲਿਸ ਦੀ ਸਰਕਾਰ ਦੀ ਨਿਗਾਹ 'ਚ ਨਹੀਂ। ਜਿਹੜਾ ਵੀ ਸਮਾਜ ਵਿਰੋਧੀ ਕੰਮ ਕਰੂਗਾ ਉਹ ਸਰਕਾਰ ਦੀ ਵੀ ਨਿਗਾਹ 'ਚ ਆ ਤੇ ਪੁਲਿਸ ਦੀ ਵੀ ਨਿਗਾਹ 'ਚ ਆ, ਉੱਤੇ ਸਖਤ ਤੋਂ ਸਖਤ ਕਾਰਵਾਈ ਹੋਊਗੀ। ਬਾਕੀ ਪਿਛਲੇ ਦਿਨਾਂ ਦੇ ਵਿੱਚ ਜਦੋਂ ਦੀ ਇਹ ਮੁਹਿੰਮ ਚੱਲੀ ਆ, ਲਗਭਗ ਮਹੀਨੇ ਤੋਂ ਵੱਧ ਸਮਾਂ ਹੋ ਗਿਆ, ਇਹ ਮੁਹਿੰਮ ਜਦੋਂ ਸ਼ੁਰੂ ਹੋਈ ਆ, ਸ਼ੁਰੂਆਤ ਹੋਈ ਆ ਯੁੱਧ ਨਸ਼ੇ ਵਿਰੁੱਧ ਪੱਚੀ ਦੋ ਦੋ ਹਜ਼ਾਰ ਪੱਚੀ ਤੋਂ ਸ਼ੁਰੂਆਤ ਹੋਈ ਆ। ਉਹਦੇ ਦੌਰਾਨ ਜਿਹੜੀਆਂ ਐਫ ਆਈ ਆਰ ਰਜਿਸਟਰਡ ਹੋਈਆਂ ਵਾ, ਜਿਹੜੇ ਸਮਗਲਰਾਂ ਤੇ ਪਰਚੇ ਦਰਜ ਹੋਏ ਆ, ਚੌਵੀ ਸੌ ਤਿਰਾਸੀ ਸਮਗਲਰਾਂ ਤੇ ਐਫ ਆਈ ਆਰ ਦਰਜ ਹੋਈਆਂ ਤੇ ਜਿਹੜੇ ਬੰਦੇ ਫੜੇ ਗਏ ਆ ਸਮਗਲਰ, ਬਿਆਲੀ ਸੌ ਅੱਸੀ ਬੰਦਿਆਂ ਨੂੰ ਅਰੈਸਟ ਪਾਈ ਗਈ ਆ ਪੁਲਿਸ ਵੱਲੋਂ, ਉਹ ਜੇਲ੍ਹਾਂ ਦੇ ਵਿੱਚ ਭੇਜੇ ਗਏ ਆ। ਜਿਹੜੀ ਹੈਰੋਇਨ ਦੀ ਕੁਆਂਟੀਟੀ ਬਰਾਮਦ ਹੋਈ ਹੈਰੋਇਨ ਆ, ਉਹ ਇੱਕ ਸੌ ਤਰਵੰਜਾ ਕਿਲੋਗ੍ਰਾਮ ਹੈਰੋਇਨ ਬਰਾਮਦ ਹੋਈ ਆ।
ਇੱਕ ਵਾਰੀ ਦੁਬਾਰਾ ਬੋਲਿਓ, ਕਿੰਨੇ ਫੜੇ ਗਏ?
ਜਿਹੜੇ ਐਫ ਆਈ ਆਰ ਰਜਿਸਟਰਡ ਹੋਈਆਂ ਉਹ ਚੌਵੀ ਸੌ ਤਿਰਾਸੀ ਐਫ ਆਈ ਆਰ ਰਜਿਸਟਰਡ ਹੋਈਆਂ ਤੇ ਜਿਹੜੇ ਸਮਗਲਰ ਅਰੈਸਟ ਕੀਤੇ ਗਏ ਆ, ਬਿਆਲੀ ਸੌ ਅੱਸੀ ਸਮਗਲਰ ਅਰੈਸਟ ਕੀਤੇ ਗਏ, ਜੇਲ੍ਹਾਂ 'ਚ ਭੇਜੇ ਗਏ ਆ। ਹੈਰੋਇਨ ਇੱਕ ਸੌ ਤਰਵੰਜਾ ਕਿਲੋਗ੍ਰਾਮ ਬਰਾਮਦ ਹੋਈ ਆ, ਪੋਸਤ ਦੋ ਹਜ਼ਾਰ ਚੌਦਾਂ ਕਿਲੋ ਬਰਾਮਦ ਹੋਇਆ, ਅਫੀਮ ਸਤਾਸੀ ਕਿਲੋ ਬਰਾਮਦ ਹੋਈ ਆ, ਗਾਂਜਾ ਛਿਆਲੀ ਕਿਲੋ ਬਰਾਮਦ ਹੋਇਆ, ਚਰਸ ਛੇ ਕਿਲੋ ਬਰਾਮਦ ਹੋਈ ਆ ਤੇ ਨਸ਼ੀਲੀਆਂ ਗੋਲੀਆਂ ਤੇ ਕੈਪਸੂਲ ਅੱਠ ਲੱਖ ਬਵੰਜਾ ਹਜ਼ਾਰ ਤਿੰਨ ਸੌ ਪਚਵੰਜਾ ਨਸ਼ੀਲੀਆਂ ਗੋਲੀਆਂ ਕੈਪਸੂਲ ਬਰਾਮਦ ਹੋਏ ਆ। ਲਾਹਣ ਸਤਾਰਾਂ ਸੌ ਤੇਤੀ ਲੀਟਰ ਬਰਾਮਦ ਹੋਈ ਆ। ਡਰੱਗ ਮਨੀ ਪੰਜ ਕਰੋੜ ਤਿਰਾਸੀ ਲੱਖ ਪੰਤਾਲੀ ਹਜ਼ਾਰ ਤਿੰਨ ਸੌ ਪੰਜ ਰੁਪਏ ਬਰਾਮਦ ਹੋਈ ਆ।
ਪੰਜ ਪੰਜ ਕਰੋੜ।
ਪੰਜ ਕਰੋੜ ਤਿਰਾਸੀ ਲੱਖ ਪੰਤਾਲੀ ਹਜ਼ਾਰ ਤਿੰਨ ਸੌ ਪੰਜ ਰੁਪਏ। ਜਿਹੜਾ ਨਸ਼ੀਲਾ ਪਾਊਡਰ ਫੜਿਆ ਗਿਆ, ਨੌਂ ਕਿਲੋਗ੍ਰਾਮ ਨਸ਼ੀਲਾ ਪਾਊਡਰ ਫੜਿਆ ਗਿਆ। ਐਕਟਿਵਾ ਸਕੂਟੀਆਂ ਤੇ ਨਾਲ ਮੋਟਰਸਾਈਕਲ ਬਾਈ ਜਿਹੜੇ ਡਰੱਗ ਮਨੀ ਨਾਲ ਖਰੀਦੇ ਗਏ ਸੀ, ਉਹ ਨਾਲ ਪਰਚਿਆਂ ਦੇ ਵਿੱਚ ਪਾਏ ਗਏ ਆ, ਫੜੇ ਗਏ ਪੁਲਿਸ ਵੱਲੋਂ। ਮੋਬਾਈਲ ਫੋਨ ਅੱਠ, ਚਾਰ ਕਾਰਾਂ ਜਿਹੜੀਆਂ ਡਰੱਗ ਮਨੀ ਦੇ ਪੈਸਿਆਂ ਨਾਲ ਲਈਆਂ ਗਈਆਂ, ਉਹ ਚਾਰ ਕਾਰਾਂ ਵੀ ਵਿੱਚ ਪਰਚਿਆਂ ਦੇ ਵਿੱਚ ਪਾਈਆਂ ਗਈਆਂ। ਬਾਰਾਂ ਪਿਸਟਲ ਨਜਾਇਜ਼ ਜਿਹੜੇ ਕਿ ਪਾਕਿਸਤਾਨ ਤੋਂ ਆਏ, ਵੱਡੀ ਜਿਹਦੇ ਵਿੱਚ ਮਾਰ ਹੁੰਦੀ ਹੈ ਜਿਨ੍ਹਾਂ ਹਥਿਆਰਾਂ ਦੀ, ਉਹ ਪਿਸਟਲ ਬਰਾਮਦ ਹੋਏ ਬਾਰਾਂ। ਸੋਨਾ ਚਾਰ ਸੌ ਤਿੰਨ ਗ੍ਰਾਮ ਨਾਲ ਦੋ ਚੈਨਾਂ ਵੱਡੀਆਂ, ਇੱਕ ਵੱਡਾ ਹਾਰ, ਇਹ ਸੋਨਾ ਬਰਾਮਦ ਹੋਇਆ ਜਿਹੜਾ ਕਿ ਡਰੱਗ ਦੇ ਪੈਸਿਆਂ ਦੇ ਨਾਲ ਖਰੀਦਿਆ ਗਿਆ। ਚਾਂਦੀ ਇੱਕ ਕਿਲੋ ਦੋ ਸੌ ਗ੍ਰਾਮ, ਆਈਸ ਇੱਕ ਕਿਲੋ ਦਸ ਗ੍ਰਾਮ। ਜਿਹੜੇ ਪੁਲਿਸ ਤੋਂ ਭੱਜੇ ਹੋਏ ਸੀ ਸਮਗਲਰ, ਜਿਹੜੇ ਸਮੇਂ-ਸਮੇਂ ਤੇ ਪੁਲਿਸ ਭਾਲਦੀ ਸੀ, ਸੱਤ ਸਮਗਲਰ ਉਹ ਫੜੇ ਜਿਹੜੇ ਲੰਮੇ ਸਮੇਂ ਤੋਂ ਪੁਲਿਸ ਦੀ ਪਹੁੰਚ ਤੋਂ ਬਾਹਰ ਸੀ, ਜਿਨ੍ਹਾਂ ਤੇ ਬੜੇ ਚਿਰ ਦੀਆਂ ਕਿਸੇ ਤੇ ਚਾਰ ਐਫ ਆਈ ਆਰ, ਕਿਸੇ ਤੇ ਤਿੰਨ ਐਫ ਆਈ ਆਰ, ਸੱਤ ਸਮਗਲਰ ਇਹੋ ਜਿਹੇ ਫੜੇ ਆ। ਜਿਹੜਾ ਗ੍ਰੀਨ ਪਲਾਂਟ ਆਪਾਂ ਕਹਿ ਦਿੰਦੇ, ਭੰਗ ਕਹਿ ਦਿੰਦੇ ਆ, ਦਸ ਕਿਲੋ ਉਹ ਫੜਿਆ ਗਿਆ। ਟ੍ਰੈਫਿਕ ਚਲਾਨ ਜਿਹੜੇ ਕਿ ਇਹੋ ਜਿਹੇ ਬੰਦੇ ਜਿਹੜੇ ਸਮਾਜ ਵਿਰੋਧੀ ਅਨਸਰ ਆ, ਪੁਲਿਸ ਨੇ ਟ੍ਰੈਫਿਕ ਚਲਾਨ ਕੀਤੇ ਆ ਛਪੰਜਾ ਸੌ ਉਨਾਨਵੇਂ ਵਹੀਕਲਾਂ ਦੇ ਉਹ ਹੋਏ ਆ। ਜਿਹੜੇ ਛੱਕੀ ਵਹੀਕਲ ਚੈੱਕ ਕੀਤੇ ਗਏ ਆ ਉਹ ਪੰਦਰਾਂ ਸੌ ਛਪੰਜਾ ਆ। ਜਿਹੜੇ ਵਹੀਕਲ ਇੰਪਾਊਂਡ ਕੀਤੇ ਗਏ ਆ, ਜਿਹੜੇ ਬੰਦ ਕਰ ਦਿੱਤੇ ਗਏ, ਉਹ ਉਣਹੱਤਰ ਆ। ਤੇ ਜਿਹੜੇ ਛੱਕੀ ਵਿਅਕਤੀਆਂ ਨੂੰ ਸਮੇਂ-ਸਮੇਂ ਤੇ ਸਾਡੀ ਪੁਲਿਸ ਵੱਲੋਂ ਚੈੱਕ ਕੀਤਾ ਗਿਆ ਉਹ ਅਠੱਤੀ ਸੌ ਚੁਹੱਤਰ ਨੇ। ਤੇ ਮੈਂ ਫਿਰ ਤੋਂ ਇੱਕ ਵਾਰ ਜਿਹੜੇ ਸਮਾਜ ਵਿਰੋਧੀ ਅਨਸਰ ਨੇ, ਜਿਨ੍ਹਾਂ ਨੇ ਜ਼ਹਿਰ ਦਾ ਲੋਕਾਂ ਨੂੰ ਜ਼ਹਿਰ ਤੇ ਲਾ ਕੇ ਨਸ਼ੀਲੇ ਕਾਰੋਬਾਰ ਤੋਂ ਪੈਸੇ ਕਮਾਏ, ਆਪਦੇ ਘਰ ਬਣਾਏ ਆ, ਉਹ ਬਾਜ ਆ ਜਾਣ, ਉਹ ਸੁਧਰ ਜਾਣ। ਜੇ ਨਾ ਸੁਧਰਨਗੇ ਤੇ ਉਹਨਾਂ ਬੰਦਿਆਂ ਤੇ ਐਫ ਆਈ ਆਰ ਦਰਜ ਕਰਕੇ ਸਖਤ ਤੋਂ ਸਖਤ ਕਾਰਵਾਈਆਂ ਹੋਣਗੀਆਂ। ਮਾਨ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਵੇਖੋ ਉਸ ਹਿਰਦ ਨੇ ਪੰਜਾਬ ਪ੍ਰਤੀ ਤੇ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਵੋਟਰਾਂ ਸਪੋਰਟਰਾਂ ਨੂੰ, ਸਾਰਿਆਂ ਨੂੰ ਅਮਨ ਚੈਨ ਤੇ ਸ਼ਾਂਤੀ ਵਾਲਾ ਮਾਹੌਲ ਦੇਣਾ ਚਾਹੁੰਦੇ ਨੇ। ਤੇ ਮੁੜ ਤੋਂ ਸਾਡਾ ਉਹ ਰੰਗਲਾ ਪੰਜਾਬ ਜਿਹੜਾ ਅੱਜ ਤੋਂ ਕੋਈ ਤੀਹ ਚਾਲੀ ਪੰਜਾਹ ਸਾਲ ਪਹਿਲਾਂ ਘੋਲ ਕਬੱਡੀਆਂ ਵਾਲਾ, ਛਿੰਝਾਂ ਵਾਲਾ, ਮੇਲਿਆਂ ਵਾਲਾ ਪੰਜਾਬ ਹੁੰਦਾ ਸੀ, ਉਹ ਫਿਰ ਤੋਂ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਆ। ਤੇ ਇਹ ਬਦਲਦਾ ਪੰਜਾਬ, ਇਹ ਤੁਹਾਨੂੰ ਜਲਦੀ ਬਦਲਦਾ ਪੰਜਾਬ ਨਜ਼ਰ ਆਊਗਾ। ਇਹਦੇ ਨਾਲ ਨਾਲ ਬਜਟ ਦੇ ਵਿੱਚ ਚਾਰ ਸੌ ਅਠੱਤੀ ਕਰੋੜ ਰੁਪਏ ਰੱਖੇ ਗਏ ਆ। ਇਹੋ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਚਾਰ ਸੌ ਅਠੱਤੀ ਕਰੋੜ ਇਹਦੇ ਵਿੱਚ ਖਰਚੇ ਜਾਣੇ ਆ, ਜਿਹਦੇ 'ਚ ਐਂਟੀ ਡਰੋਨ ਟੈਕਨੋਲੋਜੀ ਜਿਹੜੀ ਆ ਉਹ ਲੈ ਕੇ ਆਉਣੀ ਆ। ਉਹ ਵੀ ਅਸੀਂ ਨੌਸ਼ਹਿਰੇ ਢਾਲੇ ਬਾਰਡਰ ਦੇ ਨਾਲ ਪਿੰਡ ਆ ਤਰਨਤਾਰਨ ਸਾਡੀ ਵਿਧਾਨ ਸਭਾ ਦੇ ਵਿੱਚ, ਉੱਥੇ ਉਹ ਟੈਕਨੋਲੋਜੀ ਚੈੱਕ ਕੀਤੀ ਗਈ ਆ ਤੇ ਉਹ ਬੜੀ ਵਧੀਆ ਟੈਕਨੋਲੋਜੀ ਆ। ਜਿੱਥੇ ਆਪਾਂ ਰੱਖ ਕੇ ਉਹ ਜੈਮਰ ਚਲਾਵਾਂਗੇ, ਉਹ ਲਗਭਗ ਦਸ ਕਿਲੋਮੀਟਰ ਦਾ ਏਰੀਆ ਕਵਰ ਕਰੂਗਾ, ਜਿਹਦੇ ਨਾਲ ਪਾਕਿਸਤਾਨ ਦੇ ਨਾਲ ਬਿਲਕੁਲ ਸਾਡਾ ਉਹ ਪਿੰਡ ਆ ਜਿਹੜਾ ਨੌਸ਼ਹਿਰਾ ਢਾਲਾ, ਤੇ ਉਹ ਦਸ ਕਿਲੋਮੀਟਰ ਪਾਕਿਸਤਾਨ ਵਾਲੇ ਪਾਸੇ ਨੂੰ ਵੀ ਜੇ ਕੋਈ ਬੰਦਾ ਦਸ ਕਿਲੋਮੀਟਰ ਦੇ ਵਿੱਚ ਵਿੱਚ ਉੱਥੋਂ ਡਰੋਨ ਉਡਾਉਂਦਾ, ਉਹ ਡਰੋਨ ਦੀ ਕੁਆਲਿਟੀ ਦਾ ਪਤਾ ਲੱਗ ਜੂ, ਉਸ ਏਰੀਏ ਦਾ ਪਤਾ ਲੱਗ ਜੂ ਵੀ ਕਿਹੜੇ ਏਰੀਏ ਤੋਂ ਇਹ ਕਿੰਨੇ ਕਿਲੋਮੀਟਰ ਤੋਂ ਕਿਹੜੇ ਪਿੰਡ ਤੋਂ ਡਰੋਨ ਬੰਦਾ ਉਡਾਉਂਦਾ ਪਿਆ। ਤੇ ਉਹਦੇ ਬਾਅਦ ਜਿਹੜੇ ਉਹ ਜੈਮਰ ਆ ਉਹਨਾਂ 'ਚ ਇੰਨੀ ਕੁ ਤਾਕਤ ਆ ਕਿ ਉਹ ਦਸ ਕਿਲੋਮੀਟਰ ਤੋਂ ਉਚਾਈ ਤੋਂ ਵੀ ਉਹ ਸੁੱਟਣ ਦੀ ਖਮਤਾ ਰੱਖਦੇ ਆ। ਜਿਹੜੇ ਜੈਮਰ ਆ ਉਹ ਉਸ ਡਰੋਨ ਨੂੰ ਉੱਥੇ ਸੁੱਟਿਆ ਜਾਊਗਾ ਤੇ ਜਿਹੜੇ ਲੋਕ ਉਹ ਜ਼ਹਿਰ ਦਾ ਕਾਰੋਬਾਰ ਇੱਧਰ ਕਰਦੇ ਆ, ਉਹ ਜਦੋਂ ਡਰੋਨ ਉੱਧਰੋਂ ਆਉਂਦੇ ਇੱਧਰ ਚੁੱਕਦੇ ਆ ਇਹ ਹੈਰੋਇਨ, ਸਮੈਕ ਜਾਂ ਕੋਈ ਪਿਸਟਲ ਜਾਂ ਕੋਈ ਏ ਕੇ ਫੋਰਟੀ ਸੈਵਨ, ਕੋਈ ਵੀ ਹਥਿਆਰ, ਉਹ ਉਹਨਾਂ ਬੰਦਿਆਂ ਨੂੰ ਇਹ ਸਮਝ ਲੈਣਾ ਚਾਹੀਦਾ ਵੀ ਹੁਣ ਪੰਜਾਬ ਸਰਕਾਰ ਸੁਹਿਰਦ ਹੋ ਚੁੱਕੀ ਆ, ਸਾਰੇ ਲੋਕਾਂ ਤੇ ਨਿਗਾਹ ਆ। ਜਦੋਂ ਉਹ ਜੈਮਰ ਲੱਗ ਗਏ ਤੇ ਉਹਨਾਂ ਲੋਕਾਂ ਦੀ ਵੀ ਪਛਾਣ ਛੇਤੀ ਹੋ ਜਾਣੀ ਆ ਜਿਹੜੇ ਅਗਲੇ ਬੰਨੇ ਪਾਕਿਸਤਾਨ ਵਾਲਿਆਂ ਨਾਲ ਗੱਲ ਕਰਕੇ ਹੈਰੋਇਨ, ਸਮੈਕ ਜਾਂ ਕੋਈ ਹਥਿਆਰ, ਵੈਪਨ ਜਿਹੜਾ ਉਧਰੋਂ ਆਉਂਦਾ ਉਹ ਚੁੱਕਦੇ ਆ। ਇਹ ਤੇ ਸੁਧਰਨਾ ਪੈਣਾ। ਜਿਹੜਾ ਤੁਹਾਂ ਜ਼ਹਿਰ ਦਾ ਕਾਰੋਬਾਰ ਕਰ ਲਿਆ, ਕਰ ਲਿਆ। ਬਾਕੀ ਇਹ ਵੀ ਦੱਸ ਦਿਆਂ, ਸਾਡੇ ਤੇ ਵੱਡ ਵਡੇਰੇ ਬਜ਼ੁਰਗ ਵੀ ਦੱਸਦੇ ਆ ਕਿ ਜਿਨ੍ਹਾਂ ਲੋਕਾਂ ਨੇ ਸਮਗਲਿੰਗ ਕੀਤੀ ਆ, ਜਿਨ੍ਹਾਂ ਲੋਕਾਂ ਨੇ ਪੈ ਜ਼ਹਿਰ ਦੇ ਪੈਸੇ ਨਾਲ ਆਪਦੀਆਂ ਜਾਇਦਾਦਾਂ ਬਣਾਈਆਂ, ਆਪਦੇ ਘਰ ਬਣਾਏ ਆ, ਇਹ ਮਤ ਸੋਚੋ ਕਿ ਇਹ ਤੁਹਾਡੀਆਂ ਪੀੜ੍ਹੀਆਂ ਦਾ ਸੁੱਖ ਲੈਣਗੀਆਂ। ਉਹ ਤੁਹਾਡੀਆਂ ਪੀੜ੍ਹੀਆਂ ਕੀ, ਤੁਸੀਂ ਵੀ ਸੁੱਖ ਨਹੀਂ ਲੈਣਾ। ਦੋ ਚਾਰ ਪੰਜ ਸਾਲ ਇਹ ਚੀਜ਼ ਫੁੱਲਦੀ ਆ, ਫਲਦੀ ਆ, ਜਦੋਂ ਘੜਾ ਭਰ ਜਾਂਦਾ ਉਹ ਸਾਰਾ ਕੁਝ ਖਤਮ ਹੋ ਜਾਂਦਾ। ਜਦੋਂ ਤੇਜ਼ ਹਵਾ ਆਉਂਦੀ ਆ, ਉਹ ਜਿਹੜੇ ਤੁਹਾਡੇ ਘਰ ਆ, ਮਹਿਲ ਆ, ਉਹ ਰੇਤ ਦੀਆਂ ਕੰਧਾਂ ਨੇ, ਉਸੇ ਵੇਲੇ ਸਾਰੇ ਖਿੱਲਰ ਜਾਂਦੇ ਆ। ਇਹ ਕੰਮ ਕਰਨ ਦਾ ਕੋਈ ਫਾਇਦਾ ਨਹੀਂ। ਦਸਾਂ ਨੌਆਂ ਦੀ ਕਮਾਈ ਕਰੋ। ਜੇ ਤੁਸੀਂ ਗਰੀਬ ਜੇ ਤੇ ਤਿੰਨ ਚਾਰ ਸੌ ਰੁਪਈਆ ਦਿਹਾੜੀ ਲੈ ਕੇ ਵੀ ਆਪਦੇ ਪਰਿਵਾਰ ਨੂੰ ਪਾਲੋਗੇ ਨਾ, ਤਾਂ ਤੁਹਾਡਾ ਬੱਚਾ ਪੜ੍ਹ ਲਿਖ ਕੇ ਹੋ ਸਕਦਾ ਕੋਈ ਵੱਡਾ ਅਫਸਰ ਬਣ ਜੇ ਤੇ ਤੁਹਾਡੀਆਂ ਪੀੜ੍ਹੀਆਂ ਤਰ ਜਾਣ। ਤੇ ਜੇ ਤੁਸੀਂ ਇਹੋ ਜਿਹੇ ਜ਼ਹਿਰ ਵਾਲੇ ਪੈਸਿਆਂ ਨਾਲ, ਜਿਹੜਾ ਕਿਸੇ ਦੇ ਪੁੱਤ ਦੀ ਲਾਸ਼ ਨੂੰ ਡੇਕ ਕੇ, ਕਿਸੇ ਦੇ ਪੁੱਤ ਨੂੰ ਮਾਰ ਕੇ ਤੁਸੀਂ ਪੈਸਾ ਕਮਾਉਣਾ, ਉਹ ਪੈਸਾ ਨਾ ਅੱਜ ਤੁਹਾਡੇ ਕੰਮ, ਨਾ ਕੱਲ੍ਹ ਤੁਹਾਡੇ ਬੱਚਿਆਂ ਦੇ ਕੰਮ, ਨਾ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ, ਜਿਹੜੀਆਂ ਤੁਹਾਡੀਆਂ ਆਉਣ ਵਾਲੀਆਂ ਨਸਲਾਂ। ਜੇ ਤੁਸੀਂ ਕਿਸੇ ਦਾ ਘਰ ਗਾਲਦੇ ਜੇ ਤੇ ਪਰਮਾਤਮਾ ਬੜਾ ਬੇਅੰਤ ਹੈ, ਉਹ ਤੁਹਾਡਾ ਘਰ ਵੀ ਗਾਲੂਗਾ, ਤੁਹਾਨੂੰ ਵੀ ਕੋਈ ਨਹੀਂ ਬਖਸ਼ੂਗਾ। ਧੰਨਵਾਦ।